ਪਿਛਲੇ 2 ਸਾਲਾਂ ਤੋਂ ਪੰਜਾਬ ਦੀ ਸਿਹਤ ਸਹੂਲਤਾਂ ਦਾ ਪੱਧਰ ਬਹੁਤ ਉੱਚਾ ਹੋ ਚੁੱਕਿਆ ਹੈ, ਜਿਸ ਦਾ ਕਾਰਨ ਹਨ ਆਮ ਆਦਮੀ ਕਲੀਨਿਕ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਆਮ ਆਦਮੀ ਕਲੀਨਿਕਾਂ ਦਾ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ। ਲੱਖਾਂ ਹੀ ਲੋਕ ਇੱਥੋਂ ਆਪਣਾ ਇਲਾਜ ਕਰਵਾ ਚੁੱਕੇ ਹਨ। ਆਮ ਆਦਮੀ ਕਲੀਨਿਕਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਹਰ ਕਿਸਮ ਦੀਆਂ ਦਵਾਈਆਂ ਮਿਲਦੀਆਂ ਹਨ ਅਤੇ ਦਵਾਈਆਂ ਵੀ ਬਿਲਕੁਲ ਫ੍ਰੀ ਮਿਲਦੀਆਂ ਹਨ। ਆਓ ਜਾਣਦੇ ਹਾਂ ਸਰਹੰਦ ਦੇ ਨੇੜੇ ਪਿੰਡ ਤਲਾਣੀਆਂ ਵਿੱਚ ਪੈਂਦੇ ਆਮ ਆਦਮੀ ਕਲੀਨਿਕ ਬਾਰੇ।
ਸਰ, ਮੇਰਾ ਨਾਮ ਜਗਪਿੰਦਰ ਸਿੰਘ ਹੈ ਜੀ ਤੇ ਮੈਂ ਉਰੇ ਐਜ਼ ਅ ਫਾਰਮਾਸਿਸਟ ਜੋਬ ਕਰ ਰਿਹਾ ਜੀ। ਉਰੇ 80 ਪਲੱਸ ਮੈਡੀਸਿਨਸ ਅਵੇਲੇਬਲ ਨੇ ਆਪਣੇ ਕੋਲ ਸਟਾਕ ਦੇ ਵਿੱਚ, ਜਿਨ੍ਹਾਂ 'ਚ ਮਲਟੀਵਿਟਾਮਿਨਸ ਨੇ, ਆਇਰਨ, ਫੋਲਿਕ ਐਸਿਡ, ਕੈਲਸ਼ੀਅਮ ਤੇ ਆਇੰਟਮੈਂਟਸ ਨੇ ਜਿਹੜੇ ਆਪਣੇ ਕੋਲ ਪਰਮੈਥਰਿਨ, ਫਰੈਮਸਟਿਨ, ਫਿਊਸਡਿਕ, ਬੀਟਾਮੈਥਾਸੋਨ। ਕਿ ਮੇਨਲੀ ਤਾਂ ਹੁੰਦਾ ਵੀ ਉਰੇ ਟ੍ਰੀਟਮੈਂਟ ਹੋ ਜੇ ਪੇਸ਼ੈਂਟ ਦਾ, ਤਾਂ ਬਹੁਤ ਵਧੀਆ ਗੱਲ ਹੁੰਦੀ। ਬਾਹਰ ਕਾਫੀ ਮੈਡੀਸਨ ਹੀ ਕੋਸਟਲੀ ਨੇ ਜਿਹੜੀਆਂ ਉਹ ਫ੍ਰੀ ਦੇ ਰਹੇ ਅਸੀਂ।
ਜਿਵੇਂ ਸਾਨੂੰ ਪਹਿਲੇ ਦਵਾਈ ਲੈਣ ਲਈ ਬਾਹਰ ਜਾਣਾ ਪੈਂਦਾ ਸੀ, ਜਿਵੇਂ ਫਤਿਹਗੜ੍ਹ ਸਾਹਿਬ, ਸਰਹੰਦ, ਬੱਸੀ, ਤਾਂ ਆਟੋ ਕਰਕੇ ਉੱਥੇ ਖਰਚਾ ਆਉਂਦਾ ਸੀ। ਹੁਣ ਸਾਨੂੰ ਫ੍ਰੀ ਆਫ ਕੋਸਟ ਹੀ ਇੱਥੋਂ ਹੀ ਨੇੜੇ ਤੋਂ ਹੀ ਪਿੰਡ 'ਚ ਹੀ ਦਵਾਈ ਮਿਲ ਜਾਂਦੀ ਹੈ ਆਸਾਨੀ ਨਾਲ।
ਸਾਨੂੰ ਉਰੇ ਬਹੁਤ ਫਾਇਦੇ ਹੋ ਗਏ ਜੀ। ਅਸੀਂ ਪਹਿਲਾਂ ਫਤਿਹਗੜ੍ਹ ਸਾਹਿਬ ਜਾਂਦੇ ਤੇ ਕਦੇ ਸਰਹੰਦ ਜਾਂਦੇ ਤੇ ਪਹਿਲਾਂ ਦੂਰ ਦੂਰ ਜਾਂਦੇ ਹੁੰਦੇ ਸੀ ਜੀ। ਹੁਣ ਅਸੀਂ ਪਿੰਡ 'ਚੋਂ ਦਵਾਈ ਲੈਂਦੇ ਹਾਂ, ਸਾਨੂੰ ਬਹੁਤ ਫਾਇਦਾ ਹੋ ਗਿਆ।
ਸਾਰੀਆਂ ਦਵਾਈਆਂ ਮਿਲਦੀਆਂ ਨੇ, ਦਰਦਾਂ ਦੀਆਂ, ਆਹੋ ਲੈਟਰੀਨਾਂ ਦੀਆਂ, ਖੰਘ ਦੀ ਦਵਾਈ, ਜੋ ਵੀ ਇਹਨਾਂ ਕੋਲ ਹੁੰਦਾ ਸਭ ਕੁਝ ਦਿੰਦੇ ਆ। ਬਾਕੀ ਠੀਕ ਹੈ, ਕੋਈ ਟੈਨਸ਼ਨ ਨਹੀਂ ਹੈ ਸਾਨੂੰ, ਜਿੱਦਣ ਦੇ ਆਏ ਨੇ ਵਧੀਆ ਜੀ।
ਜਦੋਂ ਤੋਂ ਸੂਬੇ ਵਿੱਚ ਮਾਨ ਸਰਕਾਰ ਆਈ ਹੈ, ਇਹਨਾਂ ਸਹੂਲਤਾਂ ਨਾਲ ਸਿਹਤ ਸਹੂਲਤਾਂ ਪ੍ਰਤੀ ਆਮ ਲੋਕਾਂ ਦਾ ਭਰੋਸਾ ਵਧਿਆ ਹੈ। ਡਾਕਟਰਾਂ ਨੂੰ ਅਤੇ ਸਟਾਫ ਨੂੰ ਟੈਬ ਮੁਹੱਈਆ ਕਰਵਾਈ ਗਈ ਹੈ, ਜਿਸ ਵਿੱਚ ਮਰੀਜ਼ ਦੀ ਮੈਡੀਕਲ ਹਿਸਟਰੀ ਦਰਜ ਕੀਤੀ ਜਾਂਦੀ ਹੈ, ਜਿਸ ਨਾਲ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ।